ਮੇਰਾ ਨਾਮ ਮੰਮਨ ਦੀਪ ਕੋਹਰਾ। ਇਹ ਤੁਹਾਡੇ ਕਰਨ ਦੀ ਕੰਮ ਹੋਈ ਹੈ। ਹਾਂਜੀ। ਮੈਂ ਆਪਣੇ ਦੇਖ ਕੇ ਗਈ ਹੋਈ ਸੀ। ਔਰ ਪਿੱਛੋਂ ਆਕੇ ਮੇਰੇ ਮਦਰਨ ਲਾਉ ਨੂੰ ਕਹਿੰਦੇ ਨੇ ਕਿ ਸੇ ਪਲੰਬਰ ਆ ਗਏ ਆ ਔਰ ਵਾਸ਼ਰੂਮ ਚ ਆਏ ਨੇ ਉਹਨਾਂ ਨੇ ਸਾਰੀਆਂ ਟੈਪਸ ਵਗੈਰਾ ਚੈੱਕ ਕੀਤੀਆਂ ਔਰ ਫਿਰ ਉਹ ਵਾਪਸ ਚਲੇ ਗਏ ਨੇ। ਮਮਾ ਪਾਟ ਕਰ ਰਹੇ ਸੀ ਇੱਥੇ ਮੇਰੇ ਰੂਮ ਚ ਬੈਠ ਕੇ ਤੇ ਫਿਰ ਜਦੋਂ ਉਹ ਵਾਪਸ ਹੀ ਆਏ ਨੇ ਤਾਂ ਉਹਨਾਂ ਨੇ ਮੇਰੀਆਂ ਟੀ-ਸ਼ਰਟ ਵਾਸ਼ਰੂਮ ਦੇ ਪਿੱਛੋਂ ਲਈਆਂ ਔਰ ਮੰਮਨ ਦੇ ਫੇਸ ਤੇ ਬੰਨਤੀਆਂ ਤੇ ਹੈਂਡ ਵਗੈਰਾ ਮਤਲਬ ਕੋਈ ਟਾਈ ਕਰ ਦਿੱਤੇ। ਇਸੇ ਮम्मा ਕਹਿੰਦੇ ਵੀ ਤੁਸੀਂ ਇਹ ਕੀ ਕਰ ਰਹੇ ਹੋ T-shirt ਦੇ ਨਾਲ ਤਾਂ ਉਹ ਕਹਿੰਦੇ ਵੀ ਚੁੱਪ ਕਰਕੇ ਬੈਠ ਜਾ। ਤਾਂ ਉਹਨਾਂ ਨੇ ਕਾਫੀ ਮੇਰੀਆਂ ਕੱਪੜਸ ਦੇ ਵਿੱਚੋਂ ਸਾਰੇ ਮੇਰੇ ਪਾਰਸ ਵਗੈਰਾ ਕੱਢ ਕੇ ਜਿੰਨਾ ਕੈਸ਼ ਹੈਗਾ ਸਿ ਉਹ ਘਾਰਾ ਲੈ ਗਏ ਨੇ ਔਰ ਮम्मा ਦੀਆਂ ਵਾਲੀਆਂ ਵੀ ਉਤਾਰ ਕੇ ਲੈ ਗਏ ਨੇ। ਨਹੀਂ ਮੇਰਾ ਬੋਰਡ ਨਹੀਂ ਸੀ ਬਟ ਮम्मा ਦੀਆਂ ਵਾਲੀਆਂ ਹੈਗੀਆਂ ਸੀ ਤੇ ਕੈਸ਼ ਹੈਗਾ ਸੀ ਘਰ ਮੇਰੇ ਪਾਸ ਵਗੈਰਾ ਹਾਂਜੀ ਲੋਕਲ ਹੀ ਸੀਗੇ ਕਿਉਂਕਿ ਅਗਰ ਉਹ ਆਏ ਨੇ ਤਾਂ ਸਿੱਧਾ ਮੇਰੇ ਰੂਮ 'ਚ ਕਿੱਦਾਂ ਆਏ ਤੇ ਉਹਨਾਂ ਨੂੰ ਕਿੱਦਾਂ ਪਤਾ ਸੀ ਕਿ ਪਾਰਸ ਵਗੈਰਾ ਇੱਥੇ ਪਏ ਹੁੰਦੇ ਹੈਗੇ ਨੇ। ਜਾ ਮੰਮੀ ਕਰਕੇ ਲੇ ਹੈਗੇ ਨੇ ਅਗਰ ਕੋਈ ਜਾਣ ਪਹਿਚਾਨ ਵਾਲਾ ਸੀਗਾ ਤਾਂ ਹੀ ਉਹਨਾਂ ਨੇ ਆ ਕੇ ਇਹ ਕੰਮ ਕੀਤਾ ਹੈ ਜੀ ਨਾਮ ਆਪਣੇ ਦਾ ਜੀ ਅਨਿਲਸ਼ਾ ਇੱਕ ਕੀ ਕਰਨਾ ਹੋਈ ਆ ਇਹ ਕਹਿੰਦੇ ਦੋਨ ਪਛਾਤ ਨਹੀਂ ਕੁਲ ਡੇਰੇ ਆਈ ਸੀ ਕੀ ਮਾਮਲਾ ਹੋਇਆ ਤੇ ਕੋਠੇ ਦੇ ਜੀ ਦੋ ਬਿਲਦੇ ਚੜੇ ਮੈਨੂੰ ਆ ਕੇ ਪੁੱਛਦੇ ਨੇ ਜੀ ਛੰਤੇ ਦਾ ਘਰ ਇਹੀ ਹੈ ਲੱਗਦਾ ਛੰਤੇ ਦਾ ਆਪੇ ਹੈ ਜੀ ਓਕ ਤੁਸੀਂ ਕਿੰਨੇ ਆਏ ਸੀ ਪਹਿਲੇ ਜੀ ਅਸੀਂ ਟੂਟੇ ਲੋਡ ਕਰਨੀ ਆਂ ਲਾਵੇ ਟੂਟੇ ਤਾਂ ਅਸੀਂ ਛੱਡੀ ਖਰਾਬ ਹੋ ਗਈ ਮੈਂ ਇਹ ਅੰਦਰੋਂ ਕੁੰਡਾ ਲਾਇਆ ਹੈ ਦੋਨੇ ਕੁੰਡੇ ਲਾਇਫ ਨੇ ਮੈਂ ਬੈਠੀ ਪਾਕ ਤਾਂ ਦੀ ਖਬਰ ਇਹ ਵਿੱਚ ਵਿੱਚ ਮੈਂ ਜਾ ਕੇ ਕੁੰਡਾ ਖੋਲਿਆ ਅੰਦਰ ਵੜ ਕੇ ਸਾਡੇ ਆਗੇ ਬਾਪੂ ਜੀ ਦੇ ਟੋਟੀਆਂ ਦੇਖੇ ਉਹਨਾਂ ਨੇ ਟੋਟੀਆਂ ਦੇਖ ਕੇ ਕਹਿੰਦੇ ਸੀ ਕੋਈਆਂ ਬੀਬੀਆਂ ਚ ਸਮਾਨ ਲੈਣਾ ਹੈ ਅਸੀਂ ਦੁਕਾਨ ਤੇ ਜਾਂਦੇ ਹਾਂ ਤੁਹਾਡੇ ਘਰ ਕੋ ਉਹਨੂੰ ਪੁੱਛ ਲਿਆ ਵੀ ਜੇ ਤਾਂ ਨਵਾਂ ਛਾਂ ਕਵਾਉਣਾ ਤਾਂ ਨਵਾਂ ਛਾਂ ਸੁਆ ਲਓ ਨਹੀਂ ਫੇਰ ਇਹੀ ਲੋ ਕਰਨਾ ਤਾਂ ਤਾਂ ਠੀਕ ਹੈ ਜੀ 10 ਮਿੰਟ ਬਾਅਦ ਫੇਰ ਆਉਂਦੇ ਰੋ ਜੀ ਨਥੇ ਵੇ ਕਿ ਪਾਠੇ ਕਰਦੀਆਂ ਦਾਫਲ ਜਦੋਂ ਆਏ ਨੇ ਆ ਕੇ ਬਾਹਰ ਤੇ ਬੜਗੇ ਸਿੱਧਾ ਸਿੱਧਾ ਬੜਕੇ ਉਹਨਾਂ ਨੇ ਹੁੰਡੀ ਤੋਂ ਟੀ-ਸ਼ਰਟ ਉਤਾਰੀ ਇਹਨੂੰ ਨਾਲ ਇੱਕ ਨੇ ਦੋ ਟੀ-ਸ਼ਰਟਾਂ ਮੇਰੇ ਮੂਹ ਨੂੰ ਲੰਨੀ ਆ ਇੱਕ ਨੇ ਮੇਰੇ ਹੱਥ ਵਾਂਗ ਕੇ ਦੋਨਾਂ ਨੇ ਦੋਨਾਂ ਨੇ ਹੱਥ ਸੁਨਨ ਕੇ ਮੂਹ ਹੰਨ ਕੇ ਮੇਰੀ ਵਾਲੀ ਉਤਾਰਨ ਲੱਗੇ ਦੋਨੇ ਆ ਇੱਕ ਨੇ ਇੱਕ ਕਰ ਦੂਜੇ ਉਤਾਰ ਨੇ ਦੋਨੇ ਵਾਲੀ ਉਤਾਰ ਲਈ ਮੇਰੀ ਉਤਾਰ ਕੇ ਫਿਰ ਜਲਦੀ ਵਾਲੀ ਉਤਾਰ ਤਨੇ ਇਹਦੀ ਵਾਲੀਆਂ ਮੋਟੇ ਫਿਰ ਕਮਰੇ ਚ ਆ ਗਏ ਇੱਕਰੇਕਮ ਅਜ ਮੇਰੀ ਨੋ ਦੇ ਮਤਲਬ ਪੱਤ ਸਾਰੇ ਕੱਢ ਕੇ ਸਾਰੇ ਫੁੱਲ ਲਏ। ਉਸੇ ਤਰ੍ਹਾਂ ਸੇ ਜੀ ਕੋਸ਼ ਉਹਨਾਂ ਜੋ ਵੀ ਕੱਢੇ ਨੇ। ਫਿਰ ਜੀ ਆਹ ਅਥੇ ਦੂਜਾ ਮੁੰਡਾ ਦੂਜੇ ਸੋਈ ਚਾਪਾ ਬੜਾ ਲੈ ਆਇਆ। ਉਹ ਕਾਪਾ ਫੁੱਲਣ ਲੱਗ ਗਿਆ। ਮੈਂ ਉਹ ਨਹੀਂ ਬਈ ਥੱਲੇ ਭੱਜ ਗਈ। ਉਹ ਵੀ ਉੱਤਰ ਜੀ। ਜਿਹਨਾਂ ਦਾ ਕੁੰਡਾ ਖੁੱਲ੍ਹੇ ਉਹਨਾਂ ਜਾਂਦਾ ਕੁੰਡਾ ਲਾਇਆ ਹੋਇਆ। ਕੁੰਡਾ ਮੇਰੇ ਖੁੱਲਿਆ ਨਾ। ਉਹਨਾਂ ਨੇ ਮੈਨੂੰ ਫੇਰ ਫੜ ਲਿਆ। ਉਹਨਾਂ ਕਹਿੰਦਾ ਜਾਲ ਤੋਂ ਮਾਰਨਾ ਨਹੀਂ ਤਾਂ ਦਸ ਪੈਸੇ ਕਿੱਥੇ। ਮੈਂ ਕਹਿੰਦੀ ਮੇਰੇ ਤਾਂ ਵਿਦਵਾ ਜਨਾਨੀ ਦੇ ਕੋਈ ਕੁਝ ਨਹੀਂ ਹੈਗਾ। जान मेरा मुंडा सी ओ ओने मुंडा खोल के ओने अपना मुंड स्टार्ट कर लिया क्या दुजा भाई जो कह रहे हो ओने मोटा था के बैठे जने आ हिस्सा तो मनोज रे आए जी हां तो मोने सी के नहीं मोने सी तो हां इस कने पीला पटकावन सिरते आए करके वो हथियार वगैरह भी नहीं